ਹਾਂਜੀ, ਸਤਿ ਸ਼੍ਰੀ ਅਕਾਲ। ਆਸ ਆ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ। ਜਿਵੇਂ ਆਪਾਂ ਹਰ ਐਤਵਾਰ ਤੁਹਾਡੇ ਲਈ ਇੱਕ ਪੇਪਰ ਦੇ ਲੈਵਲ ਦਾ ਟੈਸਟ ਤਿਆਰ ਕਰਦੇ ਹੁੰਦੇ ਆ, ਤੇ ਇਸ ਵਾਰ ਆਪਾਂ ਸ਼ਨੀਵਾਰ ਨੂੰ ਵੀ ਕਰਿਆ ਕਰਾਂਗੇ। ਇਹ ਤਾਂ ਕਿਉਂਕਿ ਹੁਣ ਪੇਪਰ ਨੇੜੇ ਆ, ਤੇ ਪਹਿਲਾਂ ਆਪਣਾ ਪੰਜਾਬੀ ਦਾ ਇਹ ਪੇਪਰ ਹੋਣਾ ਜਿਹਦੇ ਵਿੱਚ ਪੰਜਾਬ ਲੈਵਲ ਦੇ 10ਵੀਂ ਤੱਕ ਦਾ ਪੇਪਰ ਹੁੰਦਾ। ਜਿਵੇਂ ਹੁਣ ਪਤਾ ਹੀ ਆ ਵੀ ਕਹਿ ਰਹੇ ਸੀ ਜਿਹੜਾ ਉਹ ਨਹੀਂ ਹੋਊਗਾ, ਤੇ ਇਹ ਸ਼ਨੀਵਾਰ ਨੂੰ ਤਾਂ ਰੱਖਿਆ ਤਾਂ ਜੋ ਵੀ ਇੱਕ ਡਿਕਟੇਸ਼ਨ ਕਰਕੇ ਉਸ ਤੋਂ ਬਾਅਦ ਤੁਸੀਂ ਇਹ ਪੇਪਰ 'ਤੇ ਧਿਆਨ ਦੇ ਸਕੋ। ਇਸ ਲਈ ਸ਼ਨੀਵਾਰ ਤੇ ਐਤਵਾਰ ਨੂੰ ਆਪਾਂ ਇਕੱਲਾ ਇਹ ਪੇਪਰ ਕਰਿਆ ਕਰਾਂਗੇ, ਤੇ ਇਹ 2 ਦਿਨ ਤੁਸੀਂ ਆਪਦਾ ਇਹ ਪੇਪਰ 'ਤੇ ਜ਼ੋਰ ਦਿਆ ਕਰੋ, ਉਹ ਵੀ ਜ਼ਰੂਰੀ ਆ। ਤੇ ਚਲੋ ਹੁਣ ਆਪਾਂ ਪੇਪਰ ਵਾਂਗੂ ਪਹਿਲਾਂ ਟਰਾਇਲ ਪੈਰਾ ਬੋਲਦੇ ਹਾਂ, ਫਿਰ ਪ੍ਰੋਪਰ ਪੈਰੇ ਬੋਲਾਂਗੇ ਦੋ, ਤੇ ਉਹਨਾਂ ਦੇ ਵਿੱਚੋਂ 2 ਮਿੰਟ ਦੀ ਖਾਲੀ ਵੀਡੀਓ ਚੱਲੂ ਜਿਹਦੇ ਤੁਸੀਂ ਰੀਡ ਕਰ ਲਿਓ। ਤੇ ਜਿਹੜੀ ਪੰਜਾਬੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂ। ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਚਲੋ ਹੁਣ ਜ਼ਿਆਦਾ ਸਮਾਂ ਬਰਬਾਦ ਨਹੀਂ ਕਰਦੇ ਆਪਾਂ, ਰੈਡੀ ਹੋ ਜਾਓ, ਹੁਣ ਬੋਲਦੇ ਹਾਂ। ਟਰਾਇਲ ਪੈਰਾ ਬੋਲਦੇ ਹਾਂ ਪਹਿਲਾਂ ਆਪਾਂ। ਰੈਡੀ। ਪੰਜਾਬ ਸਰਕਾਰ ਵੱਲੋਂ ਬੀਤੇ ਦਿਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 328 ਸਰੂਪਾਂ ਦੇ ਮਾਮਲੇ ਵਿੱਚ ਬਣਾਈ ਗਈ ਸਿੱਟ ਵੱਲੋਂ ਦਰਜ ਕੀਤੀ ਗਈ FIR ਅਤੇ ਗ੍ਰਿਫਤਾਰੀ ਨੂੰ ਲੈ ਕੇ ਲਗਾਤਾਰ ਪੰਜਾਬ ਸਰਕਾਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਹਮੋ ਸਾਹਮਣੇ ਨਜ਼ਰ ਆ ਰਹੇ ਹਨ ਡੰਡੀ। ਇਸੇ ਮਾਮਲੇ ਵਿੱਚ ਅੱਜ ਚੰਡੀਗੜ੍ਹ ਵਿਚਲੇ ਸ਼੍ਰੋਮਣੀ ਕਮੇਟੀ ਦੇ ਉਪ ਦਫ਼ਤਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪੰਜਾਬ ਸਰਕਾਰ ਉੱਤੇ ਸ਼੍ਰੋਮਣੀ ਕਮੇਟੀ ਦੇ ਅਧਿਕਾਰ ਖੇਤਰ ਵਿੱਚ ਦਖਲਅੰਦਾਜ਼ੀ ਕਰਨ ਦਾ ਦੋਸ਼ ਲਗਾਉਂਦਿਆਂ ਕਿਹਾ ਕਿ ਲਓ ਜੀ, ਟਰਾਇਲ ਪੈਰਾ ਤੁਹਾਡਾ ਕੰਪਲੀਟ ਹੋ ਗਿਆ ਤੇ ਪ੍ਰੋਪਰ ਪੈਰਾ ਬੋਲਣ ਲੱਗਦੇ ਆ, ਰੈਡੀ ਹੋ ਜਾਓ ਉਹਦੇ ਲਈ। ਰੈਡੀ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਾਬਕਾ ਫੌਜੀਆਂ ਲਈ ਅਪੰਗਤਾ ਪੈਨਸ਼ਨਾਂ ਬਾਰੇ ਸਪਸ਼ਟ ਹੁਕਮ ਜਾਰੀ ਕੀਤਾ ਹੈ, ਜਿਸ ਵਿੱਚ ਕੇਂਦਰ ਸਰਕਾਰ ਵੱਲੋਂ ਦਾਇਰ ਅੱਧੀ ਦਰਜਨ ਪਟੀਸ਼ਨਾਂ ਨੂੰ ਖਾਰਜ ਕਰ ਦਿੱਤਾ ਗਿਆ ਹੈ ਡੰਡੀ। ਜਸਟਿਸ ਸਿਮਰਨ ਸਿੰਘ ਸੇਠੀ ਅਤੇ ਵਿਕਾਸ ਸੂਰੀ ਦੇ ਡਿਵੀਜ਼ਨ ਬੈਂਚ ਨੇ ਸਪਸ਼ਟ ਤੌਰ ਉੱਤੇ ਕਿਹਾ ਕਿ ਜੇਕਰ ਕੋਈ ਸਿਪਾਹੀ ਭਰਤੀ ਦੇ ਸਮੇਂ ਡਾਕਟਰੀ ਤੌਰ ਉੱਤੇ ਤੰਦਰੁਸਤ ਪਾਇਆ ਜਾਂਦਾ ਹੈ ਅਤੇ ਲੰਬੀ ਫੌਜੀ ਸੇਵਾ ਤੋਂ ਬਾਅਦ ਉਸ ਨੂੰ ਕੋਈ ਬਿਮਾਰੀ ਜਾਂ ਅਪੰਗਤਾ ਹੁੰਦੀ ਹੈ ਤਾਂ ਕਨੂੰਨ ਇਹ ਮੰਨਦਾ ਹੈ ਕਿ ਇਹ ਬਿਮਾਰੀ ਫੌਜੀ ਨੂੰ ਸੇਵਾ ਦੌਰਾਨ ਪੈਦਾ ਹੋਈ ਸੀ ਡੰਡੀ। ਅਜਿਹੇ ਮਾਮਲਿਆਂ ਵਿੱਚ ਅਪੰਗਤਾ ਪੈਨਸ਼ਨ ਲਾਭ ਨੂੰ ਸਿਰਫ ਇੱਕ ਰਸਮੀ ਮੈਡੀਕਲ ਬੋਰਡ ਦੇ ਨਿਰੀਖਣ ਦੇ ਅਧਾਰ ਉੱਤੇ ਇਨਕਾਰ ਨਹੀਂ ਕੀਤਾ ਜਾ ਸਕਦਾ ਡੰਡੀ। ਇਹਨਾਂ ਸਾਰੀਆਂ ਪਟੀਸ਼ਨਾਂ ਵਿੱਚ ਕੇਂਦਰ ਸਰਕਾਰ ਨੇ ਆਰਮਡ ਫੋਰਸਿਜ਼ ਟ੍ਰਿਬਿਊਨਲ ਚੰਡੀਗੜ੍ਹ ਵੱਲੋਂ ਪਾਸ ਕੀਤੇ ਗਏ ਅਦੇਸ਼ਾਂ ਨੂੰ ਚੁਣੌਤੀ ਦਿੱਤੀ ਸੀ, ਜਿਸ ਵਿੱਚ ਨਿਰਦੇਸ਼ ਦਿੱਤਾ ਗਿਆ ਸੀ ਕਿ ਸਾਬਕਾ ਸੈਨਿਕਾਂ ਨੂੰ ਅਪੰਗਤਾ ਪੈਨਸ਼ਨ ਲਾਭ ਦਿੰਦੇ ਸਮੇਂ 20 ਜਾਂ 40% ਦੇ ਰੂਪ ਵਿੱਚ ਮੁਲਾਂਕਣ ਕੀਤੀ ਗਈ ਅਪੰਗਤਾ ਨੂੰ 50% ਤੱਕ ਕੀਤਾ ਜਾਵੇ ਡੰਡੀ। ਬੈਂਚ ਨੇ ਇਹ ਵੀ ਸਪੱਸ਼ਟ ਕੀਤਾ ਕਿ ਅਪੰਗਤਾ ਪੈਨਸ਼ਨਾਂ ਲਈ ਲਾਭ ਸੇਵਾ ਦੌਰਾਨ ਅਯੋਗ ਕੀਤੇ ਗਏ ਸੈਨਿਕਾਂ ਤੱਕ ਸੀਮਿਤ ਨਹੀਂ ਹੈ ਡੰਡੀ। ਸੇਵਾਮੁਕਤ ਸੈਨਿਕ ਇਸ ਦੇ ਬਰਾਬਰ ਹੱਕਦਾਰ ਹਨ ਜੇਕਰ ਉਹਨਾਂ ਦੀ ਅਪੰਗਤਾ ਸੇਵਾ। ਇੱਕ ਬਾਈ ਜਿੱਥੇ ਉਹ ਬੋਲਿਆ ਗਿਆ ਸੀ, ਹੁਕਮ ਬੋਲਿਆ ਗਿਆ ਸੀ ਪਹਿਲਾਂ ਹਨਾ, ਉਹ ਸਪਸ਼ਟ ਪਹਿਲਾਂ, ਹੁਕਮ ਬਾਅਦ ਚ, ਸਪਸ਼ਟ ਹੁਕਮ ਇਦਾਂ ਸੀ, ਉਹ ਨੋਟ ਕਰ ਲਿਓ। ਚਲੋ ਹੁਣ ਰੀਡ ਕਰ ਲਓ ਤੁਸੀਂ, 2 ਮਿੰਟ ਮਿਲੇ ਆ ਤੁਹਾਨੂੰ, ਤੇ ਉਸ ਤੋਂ ਬਾਅਦ ਦੂਜਾ ਪੈਰਾ ਬੋਲਾਂਗੇ।
ਹਾਂਜੀ, ਟਾਈਮ ਓਵਰ ਹੋਣ ਵਾਲਾ, ਰੈਡੀ ਹੋ ਜਾਓ। ਰੈਡੀ। ਕੁੜੀ ਦੀ ਇੱਕ ਨਾ ਚੱਲੀ ਡੰਡੀ। ਆਖਰ ਉਸ ਨੂੰ ਮਾਪਿਆਂ ਦੀ ਮਰਜ਼ੀ ਅੱਗੇ ਝੁਕਣਾ ਪਿਆ ਡੰਡੀ। ਆਪਣੇ ਜਜ਼ਬਾਤ ਨੂੰ ਛਿੱਕਲੀ ਪਾ ਕੇ ਉਸ ਨੇ ਵਿਆਹ ਮਾਪਿਆਂ ਦੀ ਪਸੰਦ ਅਨੁਸਾਰ ਕਰਵਾਉਣ ਦੀ ਸਹਿਮਤੀ ਦੇ ਦਿੱਤੀ ਡੰਡੀ। ਕਿਸੇ ਨਾਲ ਕੀਤੇ ਇਕਰਾਰ ਨਾ ਨਿਭਾਉਣ ਦਾ ਉਸ ਨੂੰ ਬਹੁਤ ਹੀ ਦੁੱਖ ਸੀ ਡੰਡੀ। ਮੁੰਡੇ ਵਾਲੇ ਉਸ ਨੂੰ ਵੇਖਣ ਲਈ ਆ ਗਏ ਡੰਡੀ। ਉਸ ਦੀ ਹੋਣ ਵਾਲੀ ਸੱਸ ਨੇ ਆਪਣੇ ਗਲ ਵਿੱਚੋਂ ਸੋਨੇ ਦੀ ਚੇਨ ਲਾਹ ਕੇ ਉਸ ਦੇ ਗਲ ਪਾਉਂਦਿਆਂ ਕਿਹਾ, "ਇਹ ਚੇਨ ਮੇਰੀ ਸੱਸ ਨੇ ਮੇਰੇ ਗਲ ਵਿੱਚ ਵਿਆਹ ਸਮੇਂ ਪਾਈ ਸੀ ਅਤੇ ਅੱਗੇ ਉਸ ਦੀ ਸੱਸ ਨੇ ਉਸ ਦੇ ਗਲ ਵਿੱਚ ਡੰਡੀ। ਇਉਂ ਹੀ ਪੀੜ੍ਹੀ ਦਰ ਪੀੜ੍ਹੀ ਇਹ ਚੇਨ ਘਰ ਦੀ ਬਹੂ ਦੇ ਗਲ ਵਿੱਚ ਪੈਂਦੀ ਰਹੀ ਹੈ ਡੰਡੀ। ਚੇਨ ਗਲ ਵਿੱਚ ਪਾ ਕੇ ਉਹ ਗੰਭੀਰ ਹੋ ਕੇ ਸੋਚਣ ਲੱਗ ਪਈ, ਇਸ ਦਾ ਮਤਲਬ ਅਗਾਂਹ ਜਦੋਂ ਮੇਰੇ ਘਰ ਨੂੰਹ ਆਈ, ਉਸ ਦੇ ਵੀ ਇੰਜ ਹੀ ਇਹ ਬੇੜੀ ਪਾਉਣੀ ਪਵੇਗੀ ਡੰਡੀ। ਰਿਵਾਜ ਜੋ ਹੈ ਡੰਡੀ। ਹੋ ਸਕਦਾ ਉਸ ਦੇ ਨਾਲ ਵੀ ਮੇਰੇ ਵਾਂਗ ਧੱਕਾ ਹੀ ਹੋਵੇ ਡੰਡੀ। ਉਸ ਨੇ ਤੁਰੰਤ ਹੀ ਚੇਨ ਲਾਹ ਕੇ ਮੁੰਡੇ ਦੀ ਮਾਂ ਨੂੰ ਫੜਾਉਂਦਿਆਂ ਕਿਹਾ, "ਪੁਰਾਣੇ ਰਿਵਾਜ ਨੂੰ ਹੁਣ ਬਦਲਣ ਦੀ ਲੋੜ ਹੈ ਡੰਡੀ। ਇਸ ਨੂੰ ਤੁਸੀਂ ਆਪਣੇ ਗਲ ਵਿੱਚ ਪਾਈ ਰੱਖੋ ਡੰਡੀ। ਮੁੰਡੇ ਵਾਲਿਆਂ ਨੇ ਇਸ ਨੂੰ ਬਦਸ਼ਗਨੀ ਸਮਝਿਆ।
ਲਓ ਜੀ, ਪੈਰਾ ਤੁਹਾਡਾ ਹੋ ਗਿਆ ਕੰਪਲੀਟ। ਪਿਛਲਾ ਪੈਰਾ ਹੋ ਸਕਦਾ ਥੋੜ੍ਹਾ ਜਿਹਾ 80 ਤੋਂ ਜ਼ਿਆਦਾ ਬੋਲਿਆ ਗਿਆ ਹੋਊਗਾ, ਕਿਉਂਕਿ ਕਹਾਣੀ ਸੀ, ਬਹੁਤ ਸੌਖਾ ਪੈਰਾ ਸੀ ਤਾਂ ਕਰਕੇ, ਅਤੇ ਨਹੀਂ ਆਪਣਾ 80 'ਤੇ ਹੁੰਦਾ ਪੈਰਾ। ਅਤੇ ਧਿਆਨ ਨਾਲ ਕਰਨਾ ਅਤੇ ਸਹੀ ਆਪਦੀ ਇਮਾਨਦਾਰੀ ਨਾਲ ਕਰਨਾ ਅਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ। ਪੰਜਾਬੀ ਜ਼ਿੰਦਾਬਾਦ।